93 ਦੇ ਵਿੱਚ ਮੈਟ੍ਰਿਕ ਕੀਤੀ, ਉਸ ਤੋਂ ਬਾਅਦ ਘਰ ਦੇ ਹਾਲਾਤ ਕੋਈ ਐਡੇ ਵਧੀਆ ਨਹੀਂ ਸੀ। ਉਹਦੇ ਵਾਸਤੇ ਬੇਲਚਾ ਟਾਈਪ ਹੁੰਦਾ ਸੀਗਾ ਮਿੱਟੀ ਕੱਢਣ ਵਾਸਤੇ, 4x4 ਬਣਾਇਆ ਸੀ। ਆਹ ਉਹਨਾਂ ਦਾ ਇੱਕ ਫੋਨ ਹੈ। ਤੇ ਫਾਦਰ ਤਾਂ ਮੇਰੇ ਬੈਂਕ 'ਚ ਸੀਗੇ, ਲੇਕਿਨ ਮੈਨੂੰ ਆਪਣਾ ਇੱਕ ਸ਼ੌਂਕ ਸੀਗਾ ਵੀ ਇੰਜੀਨੀਅਰਿੰਗ ਟਾਈਪ, ਵੀ ਕੁਛ ਨਾ ਕੁਛ ਆਪਾਂ ਕੋਈ ਨਵੀਂ ਚੀਜ਼ ਬਣਾਈ ਜਾਵੇ। ਇਨਫੋਰਮੇਸ਼ਨ ਟੈਕਨੋਲੋਜੀ ਨਹੀਂ ਸੀ ਇਹ, ਬੇਸਿਕਲੀ ਇਹ ਦੋ ਕੰਮ ਕਰਦਾ ਸੀ। ਜਦੋਂ ਕਿਤੇ ਕੋਈ ਬੰਦਾ ਫੜਿਆ ਜਾਂਦਾ ਸੀ ਬਾਰਡਰ ਤੇ, ਇਹ ਜਨਰੇਟ ਕਰਕੇ ਤੁਸੀਂ ਇਹਨੂੰ ਰਾਊਂਡ ਕਰੋ। ਤੇ ਉਹਦੇ ਕਰਕੇ ਫਿਰ ਮੈਂ ਉਹਦੇ ਸਾਰੇ ਸ਼ੌਂਕ ਲਾਹੁਣ ਵਾਸਤੇ ਫਿਰ ਮੇਰੇ ਦਿਮਾਗ 'ਚ ਇਹ ਸੀ ਮੈਂ ਕੋਈ ਨਾ ਕੋਈ ਐਸੀ ਚੀਜ਼ ਗਿਫਟ ਕਰਾਂ ਜਿਹੜੀ ਕਿ ਬੱਚਾ ਵੀ ਯਾਦ ਕਰੇ ਤੇ ਸਾਡੇ ਕੰਮ ਵੀ ਆ ਸਕੇ। ਚਾਲੂ ਹਾਲਤ 'ਚ ਹੈ, ਇਹਦੇ 'ਚ ਪਾਣੀ ਤੁਸੀਂ ਪਾ ਸਕਦੇ ਹੋ। ਇਹ 10 ਲੀਟਰ the can ਹੈ ਜਿਹੜੀ ਹੈ, ਨੋਇਸ ਫ੍ਰੀ ਹੋਵੇ, ਪੋਲਿਊਸ਼ਨ, ਲੁਧਿਆਣਾ ਬਹੁਤ ਪੋਲਿਊਟਡ ਹੈ ਆਲਰੇਡੀ। ਤੇ ਸਾਨੂੰ ਵੈਸੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੀ ਕਹਿੰਦੇ ਰਹਿੰਦੇ ਯਾਰ ਵੀ ਪੋਲਿਊਸ਼ਨ ਫ੍ਰੀ ਹੋਣਾ ਚਾਹੀਦਾ। ਫਿਰ ਮੈਂ ਕਿਹਾ ਚੱਲ ਯਾਰ ਵੀ ਤੈਨੂੰ ਇਹੋ ਜਿਹੀ ਚੀਜ਼ ਬਣਾ ਦਿੰਦੇ ਵੀ ਤੂੰ ਟਿਊਸ਼ਨ ਛੱਡਣ ਜਾਣਾ। ਸਾਡੀ ਕਲੋਨੀ ਜਿਹੜੀ 32 ਕਿੱਲਿਆਂ 'ਚ ਹੈ, ਉਹਦੇ ਮੰਦਰ ਹੈ, ਗੁਰਦੁਆਰਾ 1 ਕਿਲੋਮੀਟਰ ਦੂਰ ਹੈ, ਉੱਥੇ ਟਿਊਸ਼ਨ ਸੈਂਟਰ ਹੈ। ਸੋਚਿਆ ਵੀ ਰਿਕਸ਼ੇ ਦੇ ਨਾਲ ਹੀ ਇਹ ਬਣਨੀ ਹੈ। ਉਹਦੀ ਮੋਟਰ, ਉਹਦਾ ਸਪੇਅਰ ਪਾਰਟ ਸਾਰਾ ਅਸੀਂ ਕਲੈਕਟ ਕੀਤਾ ਸਿਟੀ ਚੋਂ ਹੀ। ਫਿਰ ਛੋਟੇ ਛੋਟੇ ਪਾਰਟਸ ਆਰਮੀ ਕੈਂਪ ਤੋਂ ਜਾ ਕੇ, ਜਿਵੇਂ ਕੋਈ ਆ ਪਿੱਛੇ ਕੈਨ ਲੱਗਿਆ, ਕਨਸਤਰ ਬੋਲਦੇ ਉਹਨੂੰ। ਮੈਂ ਜਦੋਂ ਅੱਜ ਤੋਂ 5-7 ਸਾਲ ਬਾਅਦ ਤੇ ਫਿਰ ਸਰੀਰ ਨੇ ਚੱਲਣਾ ਨਹੀਂ ਸਹੀ।
ਜੀ ਬਿਲਕੁਲ।
ਅੱਜ ਕੱਲ੍ਹ ਤਾਂ ਬੋਨਸ ਲਾਈਫ ਹੀ ਹੈ 55 ਤੋਂ ਬਾਅਦ। ਤੇ ਮਨ 'ਚ ਸੀਗਾ ਯਾਰ ਵੀ ਜਦੋਂ ਪੈਸੇ ਆਣਗੇ ਜ਼ਰੂਰ ਕੁਛ ਕਰਾਂਗੇ। ਤੇ ਹੁਣ ਪਰਮਾਤਮਾ ਨੇ ਸਭ ਕੁਝ ਦਿੱਤਾ ਜੀ, ਹੁਣ ਸਾਰੇ ਸ਼ੌਂਕ ਲਾਹੇ ਆ ਵੀ ਨੀਅਰ ਅਬਾਊਟ ਲੱਗ ਹੀ ਗਿਆ ਜੀ, ਫਿਰ ਵੀ 2.5 ਲੱਖ ਰੁਪਏ ਲੱਗ ਗਿਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੁਸੀਂ American E-Wheelie ਗੱਡੀ ਜ਼ਰੂਰ ਦੇਖੀ ਹੋਣੀ ਹੈ, ਕਿਉਂਕਿ ਉਹ ਇੱਕ ਆਰਮੀ ਦੀ ਗੱਡੀ ਸੀਗੀ, ਬਹੁਤ ਵਧੀਆ ਆਰਮੀ ਦੀ ਗੱਡੀ ਜਿਹੜੀ ਸੀਗੀ, ਉਹ ਬਹੁਤ ਮਸ਼ਹੂਰ ਗੱਡੀ ਮੰਨੀ ਗਈ ਸੀਗੀ। ਤੇ ਇਹ ਈ ਵੀਲੀ ਦਾ ਇੱਕ ਬੱਚਾ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖੋ, ਸੇਮ ਉਹੀ ਚੀਜ਼ ਹੈ। ਮੈਂ ਕਹੂੰਗਾ ਵੀ ਤਸਵੀਰਾਂ ਇੱਕ ਵਾਰ ਪਹਿਲਾਂ ਦਿਖਾਈਆਂ ਜਾਣ, ਈਕੋ ਫਰੈਂਡਲੀ ਇਹ ਗੱਡੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਜੋ ਇਹ ਪੋਲਿਊਸ਼ਨ ਨਹੀਂ ਇਹ ਫੈਲਾਉਂਦੀ ਹੈਗੀ ਤੇ ਬਿਨਾਂ ਹੀ ਇਹ ਬੈਟਰੀ ਤੇ ਬਿਜਲੀ ਦੇ ਉੱਤੇ ਚੱਲਦੀ ਹੈ। ਤੇ ਇਹ ਇੱਕ ਸ਼ੌਂਕੀਆ ਤੌਰ ਤੇ ਬਣਾਈ ਹੋਈ ਜਿਹੜੀ ਇਹ ਗੱਡੀ ਹੈਗੀ ਹੈ। ਤੇ ਜੇ ਆਪਾਂ ਗੱਲ ਕਰੀਏ ਤੇ ਇਹ ਰੋਡ ਦੇ ਉੱਤੇ ਇਹ ਤਾਂ ਨਹੀਂ ਹਲੇ ਇਹਨੂੰ ਚਲਾ ਸਕਦੇ, ਗਲੀਆਂ ਦੇ ਵਿੱਚ ਜਾ ਸਕਦੇ ਆ, ਬੱਚਿਆਂ ਨੂੰ ਸਕੂਲ ਛੱਡਣ ਵਾਸਤੇ ਜਾ ਸਕਦੇ ਆ ਜਾਂ ਛੋਟੇ-ਮੋਟੇ ਜਿਹੜੇ ਕੰਮ ਹੈਗੇ ਨੇ ਘਰ ਦੇ ਵਿੱਚ ਹੁੰਦੇ, ਉਹ ਕੀਤੇ ਜਾ ਸਕਦੇ ਨੇ। ਤੇ ਇਹ ਜਿਹੜੀ ਗੱਡੀ ਹੈਗੀ ਹੈ, ਇਹ ਇੱਕ ਵਿਸ਼ਾ ਦਾ ਕੇਂਦਰ ਬਣੀ ਹੋਈ ਹੈ, ਚਰਚਾ ਦਾ ਕੇਂਦਰ ਬਣੀ ਹੋਈ ਹੈ ਲੁਧਿਆਣਾ ਸ਼ਹਿਰ ਦੇ ਵਿੱਚ। ਜੇ ਆਪਾਂ ਗੱਲ ਕਰੀਏ ਤੇ ਸਾਡੇ ਨਾਲ ਮੌਜੂਦ ਨੇ ਪ੍ਰਦੀਪ ਕੁਮਾਰ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਨਮਸਕਾਰ ਜੀ।
ਸਰ, ਇਹ ਈ ਵੀਲੀ ਦਾ ਬੱਚਾ ਤੁਸੀਂ ਕਿੱਥੋਂ ਲਿੱਤਾ ਹੈ?
ਸਰ, ਇਹ ਈ ਵੀਲੀ ਦਾ ਬੱਚਾ ਨਾ ਬੇਸਿਕਲੀ ਮੇਰਾ ਪੈਸ਼ਨ ਸੀ, ਕਿਉਂਕਿ ਮੈਂ ਸਨ 93 ਦੇ ਵਿੱਚ ਮੈਟ੍ਰਿਕ ਕੀਤੀ। ਉਸ ਤੋਂ ਬਾਅਦ ਘਰ ਦੇ ਹਾਲਾਤ ਕੋਈ ਐਡੇ ਵਧੀਆ ਨਹੀਂ ਸੀਗੇ ਤੇ ਫਾਦਰ ਤਾਂ ਮੇਰੇ ਬੈਂਕ 'ਚ ਸੀਗੇ, ਲੇਕਿਨ ਮੈਨੂੰ ਆਪਣਾ ਇੱਕ ਸ਼ੌਂਕ ਸੀਗਾ ਵੀ ਇੰਜੀਨੀਅਰਿੰਗ ਟਾਈਪ ਵੀ ਕੁਛ ਨਾ ਕੁਛ ਆਪਾਂ ਕੋਈ ਨਵੀਂ ਚੀਜ਼ ਬਣਾਈ ਜਾਵੇ। ਤੇ ਉੱਥੇ ਮੈਂ ਸੇਵਕ ਮੋਟਰ ਸਾਹਿਬ ਦੁਗਰੀ ਮੋਟਰ ਲੱਗਿਆ ਹੁੰਦਾ ਸੀ, ਉਹਨਾਂ ਨੇ ਇੱਕ ਛੋਟੀ ਕਾਰ ਬਣਾਈ ਸੀ। ਉੱਥੋਂ ਮੈਨੂੰ ਮੇਰੇ ਮਨ 'ਚ ਸ਼ੌਂਕ ਸੀ, ਆਪਾਂ ਜਦੋਂ ਕਿਤੇ ਪਰਮਾਤਮਾ ਨੇ ਪੈਸੇ ਦਿੱਤੇ ਤੇ ਆਪਾਂ ਕੋਈ ਚੀਜ਼ ਬਣਾਵਾਂਗੇ। ਤਾਂ ਫਿਰ ਰੱਬ ਨੇ ਜਾ ਕੇ 2002 ਦੇ ਵਿੱਚ ਮੇਰਾ ਵਿਆਹ ਹੋ ਗਿਆ, ਲੇਕਿਨ ਪਰਮਾਤਮਾ ਦੀ ਜਿੱਦਾਂ ਦੀ ਮਰਜ਼ੀ ਸੀ ਵੀ ਮੇਰੇ ਘਰ ਕੋਈ ਛੋਟਾ ਬੱਚਾ ਬਾਲ ਨਹੀਂ ਸੀਗਾ। ਫਿਰ 2019 ਦੇ ਵਿੱਚ ਮੇਰੇ ਘਰ ਇੱਕ ਗੁੜੀਆ ਨੇ ਜਨਮ ਲਿਆ ਤੇ ਉਹਦੇ ਕਰਕੇ ਫਿਰ ਮੈਂ ਉਹਦੇ ਸਾਰੇ ਸ਼ੌਂਕ ਲਾਹੁਣ ਵਾਸਤੇ ਫਿਰ ਮੇਰੇ ਦਿਮਾਗ 'ਚ ਇਹ ਸੀ ਮੈਂ ਕੋਈ ਨਾ ਕੋਈ ਐਸੀ ਚੀਜ਼ ਗਿਫਟ ਕਰਾਂ ਜਿਹੜੀ ਕਿ ਬੱਚਾ ਵੀ ਯਾਦ ਕਰੇ ਤੇ ਸਾਡੇ ਕੰਮ ਵੀ ਆ ਸਕੇ। ਫਿਰ Lockdown ਲੱਗਣ ਤੋਂ ਬਾਅਦ ਫਿਰ ਉਹ Lockdown ਦੇ ਵਿੱਚ ਦਰਮਿਆਨ ਅਸੀਂ ਇਹਨੂੰ ਸਾਰਾ ਦੇਖਦੇ ਰਹੇ ਵੀ ਮੈਂ ਕੀ ਬਣਾਵਾਂ। ਤੇ ਫਿਰ ਮੇਰੇ ਦਿਮਾਗ 'ਚ ਆਪਣੇ ਜਿਹੜਾ ਟਾਈਮ ਦਾ ਜਿਹੜੀ ਕੋਈ ਸੋਚ ਸੀਗੀ, ਉਹਦੇ ਵਿੱਚ ਆਪਾਂ ਉੱਥੇ ਪਹੁੰਚੇ ਦੁਬਾਰਾ ਆਪਣੀ ਮਕੈਨਿਕੀ ਲਾਈਨ 'ਚ। ਮੈਂ ਮਕੈਨਿਕੀ ਵੀ 2 ਸਾਲ ਕੀਤੀ ਹੈ, ਸੇਵਕ ਮੋਟਰ ਦਾ ਵੀ ਕੀਤੀ ਹੈ, ਪੰਜਾਬ ਵਾਲਿਆਂ ਦੇ ਆਟੋ ਵਾਲਿਆਂ ਦੇ ਵੀ ਕੀਤੀ ਹੈ, ਦੁਗਰੀ ਰੋਡ 'ਤੇ ਕਰਦਾ ਰਿਹਾ ਕੰਮ। ਤੇ ਬਹੁਤ ਸਾਰੇ ਹਾਲਾਤ ਦੇਖੇ ਜੀ ਮਾੜੇ, ਹੁਣ ਚਲੋ ਠੀਕ ਹੈ।
ਚਲੋ, ਇਹ Lockdown ਦੇ ਵਿੱਚ ਜਿਹੜੀ ਤੁਹਾਡੀ ਮਿਹਨਤ ਕੀਤੀ ਹੋਈ ਇਹ ਸਫਲ ਹੋ ਗਈ ਹੈ ਤੇ ਮੈਂ ਵੀ ਚਾਹੁੰਦਾ ਇਹ ਵੀ ਮੈਂ ਵਿੱਚ ਬਹਿ ਕੇ ਤੁਹਾਡੇ ਨਾਲ ਗੱਲ ਕਰਾਂ, ਤੇ ਕਿਉਂਕਿ ਪਹਿਲਾਂ ਇੱਕ ਵਾਰੀ ਤਸਵੀਰਾਂ ਜਿਹੜੀਆਂ ਦਿਖਾ ਦੇ ਸਾਰੇ ਪਾਸੋਂ ਜਿਹੜੀ ਗੱਡੀ ਦੀ ਇਹ ਤੁਸੀਂ ਦਿਖਵਾ ਦਿਓ, ਨਾਲ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਵੀ ਦਿਆਂਗੇ ਵੀ ਇਹਨੂੰ ਕਿੰਨਾ ਸਮਾਂ ਲੱਗਾ ਔਰ ਇਹਦੇ ਤੇ ਕਿੰਨਾ ਖਰਚਾ ਆਇਆ ਤੇ ਕਿੱਥੋਂ ਕਿੱਥੋਂ ਕੀ ਕੀ ਚੀਜ਼ਾਂ ਇਹਦੇ ਵਿੱਚ ਐਡਜਸਟ ਕੀਤੀਆਂ ਗਈਆਂ, ਕਿਹੜੀ ਕਿਹੜੀ ਗੱਡੀ ਦੀਆਂ ਇਹ 'ਚ ਚੀਜ਼ਾਂ ਜਿਹੜੀਆਂ ਹੈਗੀਆਂ ਵਾ ਉਹ ਐਡਜਸਟ ਕੀਤੀਆਂ ਗਈਆਂ। ਸਰ, ਬੈਠੋ ਵਿੱਚ ਹੀ ਤੁਸੀਂ, ਆਪਾਂ ਵਿੱਚ ਬਹਿ ਕੇ ਗੱਲ ਕਰਦੇ ਹਾਂ। ਵਾਹ ਜੀ ਵਾਹ, E-Wheelie ਦਾ ਬੱਚਾ। ਸਰ, ਹੁਣ ਮੈਨੂੰ ਦੱਸੋ, ਤੁਸੀਂ Lockdown ਦੇ ਵਿੱਚ ਇਹਨੂੰ ਤਿਆਰ ਕੀਤਾ E-Wheelie ਨੂੰ, E-Wheelie ਦਾ ਬੱਚਾ ਕਹਿ ਸਕਦੇ ਹਾਂ ਆਪਾਂ, ਤੇ ਜੇ ਆਪਾਂ ਗੱਲ ਕਰੀਏ ਤੇ ਇਹਦੇ ਤੇ ਕਿੰਨਾ ਕੁ ਖਰਚਾ ਆਇਆ ਤੇ ਇਹਨੂੰ ਸਮਾਂ ਕਿੰਨਾ ਕੁ ਲੱਗਿਆ?
ਸਰ, ਬੇਸਿਕਲੀ ਇਹ ਜਦੋਂ ਦੇਖਿਆ ਵੀ ਆਪਾਂ ਚੀਜ਼ ਬਣਾਉਣੀ ਹੈ, ਕੋਈ ਚੀਜ਼ ਇਹੋ ਜਿਹੀ ਬਣਾਈ ਜਾਵੇ ਜਿਹੜਾ ਕਿ ਜਿਹਦੇ 'ਤੇ ਪੋਲਿਊਸ਼ਨ ਜਿਹੜੀ ਹੈ ਨੋਇਸ ਫਰੀ ਹੋਵੇ। ਪੋਲਿਊਸ਼ਨ, ਲੁਧਿਆਣਾ ਬਹੁਤ ਪੋਲਿਊਟਡ ਹੈ ਆਲਰੇਡੀ, ਅਤੇ ਸਾਨੂੰ ਵੈਸੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੀ ਕਹਿੰਦੇ ਰਹਿੰਦੇ ਯਾਰ ਵੀ ਇੱਕ ਪੋਲਿਊਸ਼ਨ ਫਰੀ ਹੋਣਾ ਚਾਹੀਦਾ, ਅਤੇ ਉਹਦੇ ਉੱਤੇ ਜ਼ਿਆਦਾ ਤੁਸੀਂ ਫੋਕਸ ਕਰਦੇ ਹੋਏ ਵੀ ਇਹਨੂੰ ਦੇਖਿਆ ਵੀ ਯਾਰ ਕੋਈ ਇਹੋ ਜਿਹੀ ਚੀਜ਼ ਬਣਾਓ ਜਿਹਦੇ ਨਾਲ ਪੋਲਿਊਸ਼ਨ ਵੀ ਨਾ ਫੈਲੇ ਅਤੇ ਆਪਣੇ ਮਸਲੇ ਵੀ ਹੱਲ ਹੋ ਸਕਣ। ਬੇਸਿਕਲੀ ਮੇਰੇ ਮਿਸਿਸ ਜਿਹੜੇ ਆ ਬਿਲਕੁਲ ਉਹ ਸਿੰਪਲ ਆ, ਉਹਨਾਂ ਨੂੰ ਐਕਟਿਵਾ ਵਗੈਰਾ ਜਾਂ ਕੋਈ ਚੀਜ਼ ਨਹੀਂ ਸੀ ਚਲਾਉਣੀ ਆਉਂਦੀ, ਅਤੇ ਉਹਦੇ ਕਰਕੇ ਮੈਂ ਕਿਹਾ ਚੱਲ ਯਾਰ ਬੱਚਾ ਹੁਣ ਸਕੂਲੇ ਪਾਇਆ, BCM school 'ਚ ਉਹਨੂੰ ਜਗ੍ਹਾ ਮਿਲ, ਸੀਟ ਮਿਲ ਗਈ ਇੱਕ।
ਨਹੀਂ ਚਲਾਉਣੀ ਆਉਂਦੀ।
ਅਤੇ ਫਿਰ ਮੈਂ ਕਿਹਾ ਚੱਲ ਯਾਰ ਵੀ ਤੈਨੂੰ ਇਹੋ ਜਿਹੀ ਚੀਜ਼ ਬਣਾ ਦਿੰਦੇ ਵੀ ਤੂੰ ਟਿਊਸ਼ਨ ਛੱਡਣ ਜਾਣਾ। ਸਾਡੀ ਕਲੋਨੀ ਜਿਹੜੀ 32 ਕਿੱਲਿਆਂ 'ਚ ਆ, ਉਹਦੇ ਮੰਦਰ ਹੈ, ਗੁਰਦੁਆਰਾ 1 ਕਿਲੋਮੀਟਰ ਦੂਰ ਹੈ, ਉੱਥੇ ਟਿਊਸ਼ਨ ਸੈਂਟਰ ਹੈ। ਉਹਨੇ ਛੱਡਣ ਜਾਣਾ ਹੁੰਦਾ ਵੀ ਕਹਿੰਦੀ ਮੈਨੂੰ ਇਹੋ ਜਿਹੀ, ਮੈਨੂੰ ਰੋਜ਼ ਕਿਸੇ ਦੀ ਰਿਕੁਐਸਟ ਕਰਨੀ ਪੈਂਦੀ ਹੈ, ਵੀ ਤੂੰ ਐਸਾ ਕਰੋ ਵੀ ਮੈਨੂੰ ਤੁਸੀਂ ਕੋਈ ਇਹੋ ਜਿਹੀ ਚੀਜ਼ ਬਣਾ ਦਿਓ ਵੀ ਮੈਂ ਆਪ ਜਾਵਾਂ, ਆਪ ਛੱਡ ਕੇ ਆਵਾਂ। ਉਹ ਫਿਰ ਦਿਮਾਗ ਲੜਾਇਆ ਵੀ ਯਾਰ ਆਪਾਂ ਇਹੋ ਜਿਹੀ ਚੀਜ਼ ਬਣਾਉਂਦੇ ਹਾਂ ਵੀ ਜਿਹੜੀ ਰੋਡ ਲੁੱਕ ਵਿਜ਼ਨ ਜਿਹੜਾ ਬਿਲਕੁਲ ਸਾਫ਼ ਹੋਵੇ, ਗੱਡੀ ਪਲਟੇ ਨਾ, ਛੋਟੀ ਜਿਹੀ ਗੱਡੀ ਹੋਵੇ, ਬਿਲਕੁਲ ਛੋਟੀ ਜਿਹੀ, ਬਸ ਛੋਟੀ ਜਿਹੀ। ਹੁਣ ਇਹ ਫਿਰ ਉਹਦੇ ਕਰਕੇ ਫਿਰ ਅਸੀਂ ਇਸ ਤਰ੍ਹਾਂ ਦੀ ਇਹ ਚੀਜ਼ YouTube ਤੇ ਪਹਿਲੇ ਸਰਚ ਕਰਦਾ ਰਿਹਾ, ਗ੍ਰੀਨ ਮਾਸਟਰ ਹਰਿਆਣੇ ਵਾਲਿਆਂ ਨੂੰ ਦੇਖਿਆ, ਫਿਰ ਬਠਿੰਡਾ ਪਲੂਟੋ ਮੋਟਰ ਵਾਲੇ ਆ, ਉੱਥੇ ਵੀ ਦੇਖਿਆ ਜਾ ਕੇ ਮੈਂ। ਫਿਰ ਇੱਕ ਮੁਕਤਸਰ ਪਿੰਡ ਪੈਂਦਾ ਬਲੂ ਕੋਟਲੀ, ਬਿਲਕੁਲ ਜੰਗਲ ਦੇ ਵਿੱਚ, ਉੱਥੇ ਵੀ ਗਿਆ ਮੈਂ ਦੇਖਣ ਵਾਸਤੇ ਪਰਸਨਲੀ, ਫਿਰ ਮੇਰੀ ਕੋਈ ਗੱਲ ਨਹੀਂ ਬਣੀ। ਫਿਰ ਉਸ ਤੋਂ ਬਾਅਦ ਮੇਰੇ ਦਿਮਾਗ 'ਚ ਆਇਆ ਵੀ ਯਾਰ ਇਹਨੂੰ ਕੀ ਕੀਤਾ ਜਾਵੇ। ਫਿਰ ਕਾਫੀ ਸਾਰਾ ਸਮਾਨ ਅਸੀਂ ਨਾ ਪਹਿਲੇ ਈ ਰਿਕਸ਼ੇ ਦਾ ਇਕੱਠਾ ਕੀਤਾ। ਈ ਰਿਕਸ਼ੇ ਦਾ ਇੱਕ ਅਸੀਂ ਉਹਨੂੰ ਬੇਸ ਲੈ ਲਿਆ। ਬੇਸ ਲੈਣ ਤੋਂ ਬਾਅਦ ਵੀ ਈ ਰਿਕਸ਼ੇ ਦਾ ਹੀ ਸਾਰਾ ਸਪੇਅਰ ਪਾਰਟ ਅਸੀਂ ਨਾ ਸੋਚਿਆ ਵੀ ਈ ਰਿਕਸ਼ੇ ਦੇ ਨਾਲ ਹੀ ਇਹ ਬਣਨੀ ਹੈ। ਉਹਦੀ ਮੋਟਰ, ਉਹਦਾ ਸਪੇਅਰ ਪਾਰਟ ਸਾਰਾ ਅਸੀਂ ਕਲੈਕਟ ਕੀਤਾ ਸਿਟੀ ਚੋਂ ਹੀ। ਫਿਰ ਛੋਟੇ ਛੋਟੇ ਪਾਰਟਸ ਆਰਮੀ ਕੈਂਪ ਤੋਂ ਜਾ ਕੇ, ਜਿਵੇਂ ਕੋਈ ਆ ਪਿੱਛੇ ਕੈਨ ਲੱਗਿਆ, ਕਨਸਤਰ ਬੋਲਦੇ ਉਹਨੂੰ, ਉਹ ਲਗਾਇਆ। ਫਿਰ ਔਕਸ ਲੱਗੀ ਹੋਈ ਹੈ, ਬੇਲਚਾ ਲੱਗਿਆ ਹੋਇਆ, ਜੋ ਜੀਪ ਦੇ ਜੋ ਉਹਨਾਂ ਦੀਆਂ ਨੀਡਸ ਹੁੰਦੀਆਂ ਸੀਗੀਆਂ, ਉਹ ਸ਼ੋਅ ਕਰਨ ਵਾਸਤੇ ਵੀ ਆਪਾਂ ਜੀਪ ਦੀ ਲੁੱਕ ਦੇਣੀ ਪੂਰੀ। ਉਹ ਬਣਾਉਣ ਵਾਸਤੇ ਫਿਰ ਇਹ ਦੇਖ ਡਰ ਸੀਗਾ ਵੀ ਛੋਟੇ ਟਾਇਰ ਹੈ, ਪਲਟੂਗੀ ਗੱਡੀ। ਫਿਰ ਅਸੀਂ ਇਹਨੂੰ ਸਵਿਫਟ ਦੇ ਟਾਇਰ ਪਾਏ 14 ਨੰਬਰ।
ਅੱਛਾ ਜੀ।
ਇਹਦੇ ਨਾਲ ਗੱਡੀ ਪਲਟਦੀ ਨਹੀਂ ਹੈ, ਹੈਵੀ ਬਹੁਤ ਹੋ ਗਈ। ਫਿਰ ਇਹਦੇ ਵਿੱਚ ਆਮ ਈ ਰਿਕਸ਼ਾ ਜਿਹੜਾ ਬਹੁਤ ਪਤਲਾ, ਸ਼ੀਟ ਬਹੁਤ ਪਤਲੀ ਹੈ। ਫਿਰ ਮੋਗੇ ਜਾ ਕੇ ਇੱਕ ਮਿਸਤਰੀ ਪਕੜਿਆ ਜਿਨ੍ਹਾਂ ਨੇ ਬਾਡੀਆਂ ਬੂਡੀਆਂ ਤਿਆਰ ਕਰਦੇ ਸੀ। ਉਹ ਕਹਿੰਦੇ ਵੀ ਯਾਰ ਤੂੰ ਇੱਥੇ ਲਿਆ ਸਾਰਾ ਸਮਾਨ, ਆਪਾਂ ਇੱਥੇ ਬੈਠ ਕੇ ਤੇਰੇ ਨਾਲ ਲੱਗ ਕੇ ਕੰਮ ਕਰਦੇ ਹਾਂ।
ਅੱਛਾ ਜੀ।
ਉਹਦੇ 'ਤੇ ਅਸੀਂ ਫਿਰ ਕਾਫੀ ਸਾਰਾ, ਉਹਨਾਂ ਨੇ ਵੀ ਪਹਿਲਾਂ ਸੀ ਐਕਸਪੀਰੀਅੰਸ ਉਹਨਾਂ ਦਾ, ਪਰਮਾ ਮੋਡੀਫਿਕੇਸ਼ਨ ਵਾਲੇ ਆ, ਸੰਤਾ ਸਿੰਘ ਮਾਰਕੀਟ ਦੇ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਮੋਗੇ ਬੱਸ ਅੱਡੇ ਦੇ ਕੋਲ। ਉਹ ਬਹੁਤ ਵਧੀਆ ਬੰਦਾ ਪਰਮ, ਬਹੁਤ ਅੱਛਾ ਇਨਸਾਨ ਹੈ। ਕੁਦਰਤੀ ਐਸੀ ਗੱਲ ਹੈ ਵੀ ਜਿਨ੍ਹਾਂ ਕੋਲ ਮੈਂ ਸਮਾਨ ਖਰੀਦਿਆ ਉਹਨਾਂ ਦਾ ਵੀ ਬੱਚਾ ਕੋਈ ਨਹੀਂ, ਤੇ ਜਿਨ੍ਹਾਂ ਨੇ ਬਣਾਇਆ ਉਹਦੇ ਵੀ ਬੱਚਾ ਕੋਈ ਨਹੀਂ।
ਓਕੇ। ਹਾਂ ਹਾਂ
ਤੀਜਾ ਮੈਂ ਸੀ ਵੀ ਜਿਹਦੀ ਪਰਮਾਤਮਾ ਨੇ ਸੁਣੀ ਹੈ ਵੀ 2019 ਦੇ ਵਿੱਚ ਪਹਿਲੇ ਮੇਰਾ ਕੇਸ ਖਰਾਬ ਹੋਇਆ, ਫਿਰ ਉਸ ਤੋਂ ਬਾਅਦ 2020 ਦੇ ਵਿੱਚ ਮੇਰੀ ਬੇਟੀ ਨੇ ਮਈ ਦੇ ਮਹੀਨੇ ਜਨਮ ਲਿਆ।
ਹਾਂ। ਜਨਮ ਲਿਆ। ਅੱਛਾ ਜੀ।
ਉਸ ਤੋਂ ਬਾਅਦ ਫਿਰ ਸਾਡੇ ਘਰ ਜਿਹੜਾ ਉਹ ਪਹਿਲੇ ਤਾਂ ਕੋਈ ਗੋਲ ਨਹੀਂ ਸੀ ਲਾਈਫ ਦਾ, ਕੋਈ ਏਮ ਨਹੀਂ, ਕੁਛ ਨਹੀਂ, ਕੋਈ ਤਿਉਹਾਰ ਨਹੀਂ, ਕੋਈ ਵਾਰ ਨਹੀਂ, ਕੁਛ ਨਹੀਂ ਸੀ ਮਨਾਉਂਦੇ। ਫਿਰ ਜਦੋਂ ਬੇਟੀ ਆਈ ਹੈ, ਹੁਣ ਸਾਰੇ ਅਸੀਂ ਸ਼ੌਂਕ ਦੇ ਆਪਣੇ ਪੂਰੇ ਕਰੀ ਜਾਂਦੇ।
ਪੂਰੇ ਕਰਨੇ ਆ। ਤੇ ਦਿਨ ਵੀ ਬਦਲੇ ਆ ਤੁਹਾਡੀ ਗੁੜੀਆ ਆਉਣ ਤੋਂ ਬਾਅਦ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਉਸ ਤੋਂ ਬਾਅਦ ਹੁਣ ਮੈਂ ਘਰ ਦੀ ਰੈਨੋਵੇਸ਼ਨ ਵੀ ਕਰ ਰਿਹਾ ਆਫਟਰ 5 ਇਅਰਸ, ਤੇ ਵੀ ਚਲੋ ਹੁਣ ਉਮਰ ਕਾਫੀ ਹੋ ਗਈ, 47 ਸਾਲ ਦੀ ਉਮਰ ਹੋ ਗਈ, ਤੇ ਵੀ ਚਲੋ ਮੈਂ ਜਦੋਂ ਅੱਜ ਤੋਂ 5-7 ਸਾਲ ਬਾਅਦ ਤੇ ਫਿਰ ਸਰੀਰ ਨੇ ਚੱਲਣਾ ਨਹੀਂ ਸਹੀ।
ਹਾਂ ਹਾਂ ਜੀ, ਬਿਲਕੁਲ ਬਿਲਕੁਲ।
ਅੱਜ ਕੱਲ੍ਹ ਤਾਂ ਬੋਨਸ ਲਾਈਫ ਹੀ ਹੈ 55 ਤੋਂ ਬਾਅਦ।
ਹਾਂ ਬਿਲਕੁਲ।
ਤੇ
ਚਲੋ ਕੁੜੀ ਦੇ ਜਿਹੜੇ ਭਾਗ ਸੀਗੇ, ਉਹ ਬੱਚੇ ਦੇ ਭਾਗ ਉਹਦੇ ਨਾਲ ਸੀਗੇ ਤੇ ਉਹਦੇ ਨਾਲ ਤੁਹਾਡੇ ਵੀ ਜਿਹੜੇ ਹੈਗੇ ਆ ਉਹ ਬੇੜਾ ਪਾਰ ਹੋ ਗਿਆ। ਤੇ ਜਿਹੜਾ ਹੁਣ ਆਪਾਂ ਖਰਚੇ ਦੀ ਗੱਲ ਕਰੀਏ ਤੇ ਕਿੰਨਾ ਕੁ ਖਰਚਾ ਆ ਗਿਆ ਟੋਟਲ ਤੇ ਸਮਾਂ ਕਿੰਨਾ ਕੁ ਲੱਗ ਗਿਆ?
ਸਮਾਂ ਸਰ ਇਹਨੂੰ ਨੀਅਰ ਅਬਾਊਟ 3 ਤੋਂ 4 ਮਹੀਨੇ ਲੱਗਿਆ ਔਰ 8 ਤੋਂ 10 ਗੇੜੇ ਲੱਗੇ ਮੋਗੇ ਦੇ ਹੀ, ਵੀ ਕੋਈ ਨਾ ਕੋਈ ਚੀਜ਼ ਥੁੜ ਜਾਣੀ ਵੀ ਯਾਰ ਦੇਖੋ ਯਾਰ ਅੱਗੋਂ ਕਿੱਦਾਂ ਬਣਾਉਣਾ ਅੱਗੋਂ ਕਿੱਦਾਂ, ਕਿਉਂਕਿ ਉਹ ਤਾਂ ਇੱਕ ਮਤਲਬ ਕਿ ਉਹਨਾਂ ਨੇ ਬਾਡੀ ਉਹਨਾਂ ਨੇ ਮੇਕ ਕੀਤੀ ਨਾ, ਤੇ ਸਾਰਾ ਉਹਨਾਂ ਨੂੰ ਫਿਰ ਇਹ 3 ਮਹੀਨੇ ਨੀਅਰ ਅਬਾਊਟ ਲੱਗ ਜਾਂਦਾ। ਅਮਾਊਂਟ ਨੂੰ ਇਸ ਤਰ੍ਹਾਂ ਜੀ, ਮੈਨੂੰ ਧੀ ਆਪਣੀ ਬੇਟੀ ਦੇ ਉੱਤੇ ਕੋਈ ਚੀਜ਼ ਨਹੀਂ ਹੈਗੀ, ਉਹਦੇ ਸ਼ੌਂਕ ਵਾਸਤੇ ਮੈਂ ਇਹਨੂੰ ਕੁਛ ਵੀ ਨਹੀਂ ਮੰਨਦਾ ਵੀ ਇਹ ਕੁਛ ਨਹੀਂ, ਆਪਣੀ ਮਿਹਨਤ ਕੀਤੀ ਹੈ ਸਦਾ, ਤੇ BA ਪਹਿਲੇ ਕੀਤੀ, ਫਿਰ ਮੈਂ ਈਵਨਿੰਗ ਸ਼ਿਫਟ 'ਚ ਪੜ੍ਹਿਆ, ਦਿਨੇ ਕੰਮ ਕਰਦਾ ਸੀ ਸੇਵਕ ਮੋਟਰ ਦੇ।
ਹਾਂਜੀ
ਤੇ ਮਨ 'ਚ ਸੀਗਾ ਯਾਰ ਵੀ ਜਦੋਂ ਪੈਸੇ ਆਉਣਗੇ ਜ਼ਰੂਰ ਕੁਛ ਕਰਾਂਗੇ, ਤੇ ਹੁਣ ਪਰਮਾਤਮਾ ਨੇ ਸਭ ਕੁਝ ਦਿੱਤਾ ਜੀ। ਹੁਣ ਸਾਰੇ ਸ਼ੌਂਕ ਲਾਏ ਆ ਵੀ ਨੀਅਰ ਅਬਾਊਟ ਲੱਗ ਹੀ ਗਿਆ ਜੀ, ਫਿਰ ਵੀ 2.5 ਲੱਖ ਰੁਪਏ ਲੱਗ ਗਿਆ।
2.5 ਲੱਖ ਰੁਪਏ ਬਹੁਤ, ਮਤਲਬ ਟੋਟਲ ਇਹਦਾ ਜਿਹੜਾ ਖਰਚਾ ਹੈਗਾ ਸਾਰਾ ਵਿੱਚੇ ਪਾ ਕੇ।
2.5 ਲੱਖ ਰੁਪਏ ਲੱਗ ਗਿਆ ਸਾਰਾ ਕੁਛ।
ਅੱਛਾ ਸਰ, ਇਹਨੂੰ ਆਪਾਂ ਰੋਡ ਦੇ ਉੱਤੇ ਚਲਾ ਸਕਦੇ ਹਾਂ?
ਦੇਖੋ ਜੀ, ਰੋਡ ਤੇ ਚਲਾਉਣ ਨੂੰ ਇਸ ਤਰ੍ਹਾਂ ਵੀ ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਮੈਂ ਕਰਨਾ ਚਾਹੁੰਦਾ।
ਈਕੋ ਫ੍ਰੈਂਡਲੀ ਤਾਂ ਹੈਗੀ ਹੈ ਇਹ।
ਈਕੋ ਫ੍ਰੈਂਡਲੀ ਜ਼ਰੂਰ ਹੈ। ਪਹਿਲੇ ਈ ਰਿਕਸ਼ਾ ਦੇ ਨੰਬਰ ਨਹੀਂ ਸੀ ਆਏ, ਉਦੋਂ ਅਸੀਂ ਇਹਨੂੰ ਮਾੜਾ ਮੋਟਾ ਰੋਡ ਤੇ ਲਿਜਾਂਦੇ ਸੀ, ਪਰ ਹੁਣ ਮੈਂ ਇਹਨੂੰ ਲਿਜਾਣਾ ਨਹੀਂ ਚਾਹੁੰਦਾ ਕਿਉਂਕਿ ਇਹ ਕਾਨੂੰਨ ਦੀ ਉਲੰਘਣਾ ਹੋ ਗਈ। ਵੈਸੇ ਅਗਰ ਜੇ ਗੌਰਮੈਂਟ ਚਾਹੇ, ਇਹਦਾ ਕੋਈ ਨੰਬਰ ਵਗੈਰਾ ਲਗਾ ਕੇ ਇਹਨੂੰ ਪਾਸ ਕਰਨਾ ਚਾਹੇ, ਮੈਂ ਜਾਊਂਗਾ ਦਫ਼ਤਰ ਵੀ ਜੇ ਉਹ ਪਾਸ ਕਰਨਗੇ, ਜਿਹਦੀ ਕੋਈ ਫੀਸ ਹੈ ਜਾਂ ਕੋਈ ਰੋਡ ਚਾਰਜਸ ਹੈ, ਮੈਂ ਪੇ ਕਰ ਦਿਆਂਗਾ। ਤੇ ਵੈਸੇ ਅਸੀਂ ਇਹਨੂੰ ਕਲੋਨੀ 'ਚ ਹੀ ਰੱਖੀਦਾ ਵੀ ਮੰਦਰ ਤੱਕ ਜਾਣਾ ਜਾਂ ਗੁਰਦੁਆਰੇ ਜਾਂ ਟਿਊਸ਼ਨ ਤੱਕ ਜਾਣਾ, ਅਦਰਵਾਈਜ਼ ਨਹੀਂ ਬਾਹਰ ਲਿਜਾਈਦਾ। ਕਾਨੂੰਨ ਦੇ ਅਸੀਂ ਬਿਲਕੁਲ ਨਾਲ ਆ ਜੀ, ਅਸੀਂ ਉਹਨਾਂ ਦੀ ਪਾਲਣਾ ਵੀ ਕਰਦੇ ਹਾਂ।
ਚਲੋ, ਬਹੁਤ ਵਧੀਆ ਤੁਹਾਡੇ ਸਾਨੂੰ ਗੱਲਬਾਤ ਲੱਗੀ ਹੈ, ਕਿਉਂਕਿ ਇਹ ਸ਼ੌਂਕ ਦਾ ਜਿਹੜਾ ਮੁੱਲ ਕੋਈ ਨਹੀਂ ਹੁੰਦਾ। ਪਰ ਇਹ ਜਿਹੜੀਆਂ ਇਹ ਗੱਡੀਆਂ ਨੇ ਫਿਲਹਾਲ ਦੀ ਘੜੀ ਇਹ ਰੋਡ ਤੇ ਨਹੀਂ ਇਹ ਲੈ ਕੇ ਜਾ ਰਹੇ, ਕਿਉਂਕਿ ਗਲੀ ਮੁਹੱਲਿਆਂ ਦੇ ਵਿੱਚ ਹੀ ਚਲਾਉਂਦੇ ਨੇ। ਈਕੋ ਫ੍ਰੈਂਡਲੀ ਹੈ। ਕੱਲੇ ਕੱਲੀਆਂ ਜਿਹੜੀਆਂ ਚੀਜ਼ਾਂ ਇਹਨਾਂ ਦੀਆਂ ਆਪਾਂ ਜਿਹੜੀਆਂ ਇਹਨਾਂ ਨੇ ਲਗਾਈਆਂ ਨੇ, ਮੰਨ ਲਓ ਸਵਿਫਟ ਦੇ ਟਾਇਰ ਲਗਾਏ ਨੇ, ਤੇ ਉਸ ਤੋਂ ਇਲਾਵਾ ਸਰ ਇੱਕ ਗੱਲ ਹੋਰ ਦੱਸੋ, ਜਿਹੜੇ ਤੁਸੀਂ ਇਹਦੀਆਂ ਚੀਜ਼ਾਂ ਲਗਾਈਆਂ ਨੇ ਉਹ ਕਿਹੜੀ ਕਿਹੜੀਆਂ ਗੱਡੀਆਂ ਦੀਆਂ ਕਿੱਦਾਂ ਕਿੱਦਾਂ ਫਿੱਟ ਕੀਤੀਆਂ?
ਸਰ, ਜਿਹੜਾ ਤੇ ਇਹਦੇ ਟਾਇਰ ਲੱਗੇ ਹੋਏ ਆ, ਇਹ ਲੱਗੇ ਆ ਜੀ ਇਹਨੂੰ ਸਵਿਫਟ ਦੇ।
ਅੱਛਾ ਜੀ।
ਆਹ ਜਿਹੜੇ ਪਾਰਟਸ ਹੈ, ਇਹ ਅਮਰੀਕਨ ਵਿਲੀ ਨੂੰ ਓਰੀਜਨਲ ਆਉਂਦੇ ਸੀ। ਆਹ ਪੀਸ ਓਰੀਜਨਲ ਲੱਗਿਆ ਹੋਇਆ।
ਅੱਛਾ ਜੀ।
ਇਹ ਵਾਲਾ ਲਿਖਿਆ ਓਰੀਜਨਲ ਹੈ, ਇਹ ਵੁਡਨ ਹੈ, ਓਰੀਜਨਲ ਹੈ।
ਹੂੰ ਹੂੰ
ਇਹ ਜਿਹਦੀ ਲੁੱਕ ਦੇਣੀ ਪੈਂਦੀ ਹੈ ਵੀ ਜੀਪ ਦੀ ਹੈ। ਇਹ ਐਰੋ ਸਿਸਟਮ ਸੀ ਇਹਦਾ।
ਅੱਛਾ ਜੀ।
ਇਹ ਕਲਿਪਿੰਗ ਆ, ਇਹ ਉਹਨਾਂ ਦਾ ਟਾਵਰ ਸਿਸਟਮ ਹੁੰਦਾ ਸੀਗਾ। ਆ ਬੈਕ ਸਾਈਡ ਤੇ ਤੁਹਾਨੂੰ ਦਿਖਾਣਾ।
ਇਹ ਈ ਵੀਲੀ ਦਾ?
ਈ ਵੀਲੀ ਦਾ ਜੀ।
ਓਕੇ ਓਕੇ
ਉਹਦੇ ਵਾਸਤੇ ਬੇਲਚਾ ਟਾਈਪ ਹੁੰਦਾ ਸੀਗਾ ਮਿੱਟੀ ਕੱਢਣ ਵਾਸਤੇ, 4x4 ਬਣਾਇਆ ਸੀ। ਆ ਉਹਨਾਂ ਦਾ ਇੱਕ ਫੋਨ ਹੈ।
ਇਨਫੋਰਮੇਸ਼ਨ ਵਾਸਤੇ।
ਇਨਫੋਰਮੇਸ਼ਨ ਟੈਕਨੋਲੋਜੀ ਨਹੀਂ ਸੀ ਇਹ। ਬੇਸਿਕਲੀ ਇਹ ਦੋ ਕੰਮ ਕਰਦਾ ਸੀ, ਜਦੋਂ ਕਿਤੇ ਕੋਈ ਬੰਦਾ ਫੜਿਆ ਜਾਂਦਾ ਸੀ ਬਾਰਡਰ ਤੇ। ਇਹ ਜਨਰੇਟ ਕਰਕੇ ਤੁਸੀਂ ਇਹਨੂੰ ਰਾਉਂਡ ਕਰੋ, ਇੱਥੇ ਇਹਨਾਂ ਦੇ ਇੱਕ ਦੋ ਪਾਰਟ ਲੱਗੇ ਹੁੰਦੇ ਆ, ਉਹ ਸ਼ਾਰਟ ਕਰਦੇ ਸੀ ਉਹਨੂੰ।
ਅੱਛਾ ਜੀ।
ਟਾਰਚਰ ਕਰਨ ਵਾਸਤੇ ਇਹ ਪੀਸ ਸੀਗਾ, ਦੇਖਣ ਨੂੰ ਫੋਨ ਲੱਗਦਾ ਸੀ, ਲੇਕਿਨ ਬੇਸਿਕਲੀ ਇਹ ਟਾਰਚਰ ਕਰਨ ਵਾਸਤੇ ਇੱਕ ਜੁਗਾੜ ਹੈ।
ਅੱਛਾ ਜੀ, ਟੌਰਚਰ ਕਰਨ ਵਾਸਤੇ ਸੀ।
ਉਸ ਤੋਂ ਬਾਅਦ ਪਿੱਛੇ ਇਹਦੇ ਥਾਰ ਦੀਆਂ ਲਾਈਟਾਂ ਲੱਗੀਆਂ ਹੋਈਆਂ।
ਹਾਂਜੀ ਹਾਂਜੀ।
ਆਹ ਕਨਸਤਰ ਲੱਗਿਆ ਹੋਇਆ, ਇਹ 'ਚ ਪਾਣੀ ਜਾਂ ਆਇਲ ਜਾਂ ਕੋਈ ਜੋ ਕੁਝ ਵੀ ਉਹ ਰੱਖ ਸਕਦੇ ਹੋ ਜੀ।
ਜੋ ਵੀ ਤੁਹਾਨੂੰ ਜ਼ਰੂਰਤ ਹੈਗੀ ਉਹ ਰੱਖ ਸਕਦੇ ਹੋ ਤੁਸੀਂ।
ਇਹ ਚਾਲੂ ਹਾਲਤ 'ਚ ਆ, ਇਹਦੇ 'ਚ ਪਾਣੀ ਤੁਸੀਂ ਪਾ ਸਕਦੇ ਹੋ।
ਅੱਛਾ ਜੀ,
ਇਹ 10 ਲੀਟਰ the can ਹੈ।
ਠੀਕ ਹੈ। ਤੇ ਇਹਦੇ ਵਿੱਚ ਜਿਹੜੇ ਫੰਕਸ਼ਨ ਹੈਗੇ ਸਾਰੇ ਚੱਲਦੇ ਨੇ ਫਿਲਹਾਲ?
ਹਾਂ, ਬਿਲਕੁਲ ਜੀ, ਬਿਲਕੁਲ।
ਹਾਰਨ ਵੀ ਵੱਜਦਾ, ਇੰਡੀਕੇਸ਼ਨ ਵੀ ਚੱਲਦੇ ਆ, ਅਸੀਂ ਦੇਖੇ ਚਲਾ ਕੇ।
ਹੌਰਨ ਹੈ, ਇੰਡੀਕੇਸ਼ਨ ਹੈ ਪ੍ਰੋਪਰ, ਲਾਈਟਾਂ ਇਹਦੀਆਂ ਪ੍ਰੋਪਰ ਨੇ, ਕੋਈ ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਆਪਾਂ ਆਰਾਮ ਨਾਲ ਅਗਰ ਚਾਹੀਏ ਤਾਂ ਬੜੇ ਵਧੀਆ ਵੇ ਦੇ ਨਾਲ ਆਪਾਂ ਇਹਨੂੰ ਚਲਾ ਸਕਦੇ ਹਾਂ। ਸਟੀਅਰਿੰਗ ਇਹਨੂੰ ਆਪਾਂ ਮਰੂਤੀ ਕਾਰ ਦਾ ਲਗਾਇਆ, ਇਹ ਵਾਲਾ ਮਰੂਤੀ ਕਾਰ ਦਾ, ਉਹੀ ਸਿਸਟਮ ਹੈ, ਮਰੂਤੀ ਕਾਰ ਦਾ ਹੀ ਹੈ, ਚਾਬੀ ਵਾਲਾ ਔਨ ਆਫ ਬਿਲਕੁਲ ਸੇਮ ਹੈ।
ਹੂੰ ਹੂੰ ਤੇ ਇਹਦੇ ਵਿੱਚ ਸਿਰਫ ਬ੍ਰੇਕ ਤੇ ਰੇਸ ਹੈ?
ਓਨਲੀ ਬ੍ਰੇਕ ਰੇਸ ਜੀ ਹੈ।
ਹਾਂ,
ਬੱਚਾ ਵੀ ਆਰਾਮ ਨਾਲ ਜੋ 5-7 ਸਾਲ ਦਾ ਹੋ ਜਾਏਗਾ, 10 ਸਾਲ ਦਾ ਹੋ ਜਾਏਗਾ, ਤੇ ਛੋਟੀ ਗੱਡੀ ਪਹਿਲੇ ਚਲਾਉਣੀ ਸਿੱਖੇਗਾ, ਉਸ ਤੋਂ ਬਾਅਦ ਫਿਰ ਇਹਦੇ ਤੇ ਹੱਥ ਖੋਲੂਗਾ।
ਚਲਾ ਸਕਦਾ। ਬਿਲਕੁਲ ਬਿਲਕੁਲ, ਕਿਉਂਕਿ ਬਹੁਤ ਈਜ਼ੀਲੀ ਹੈ, ਕਿਉਂਕਿ ਅਸੀਂ ਵੀ ਚਲਾ ਕੇ ਦੇਖੀ ਹੈ ਗੱਡੀ, ਇਹ ਬਹੁਤ ਸ਼ਾਨਦਾਰ ਤੁਸੀਂ ਚੀਜ਼ ਹੈ, ਕਿਉਂਕਿ ਆਪਾਂ ਜੇ E-Wheelie ਦੀ ਆਪਾਂ ਗੱਲ ਕਰੀਏ ਤੇ ਉਹਦੇ ਦੇ ਵਿੱਚ ਜਿਹੜੇ ਫੰਕਸ਼ਨ ਸੀਗੇ, ਉਹ ਸਾਰੇ ਫੰਕਸ਼ਨ ਇਹਦੇ ਵਿੱਚ ਇਹਨਾਂ ਨੇ ਫਿੱਟ ਕੀਤੇ ਨੇ। ਚਾਹੇ ਉਹ ਜਿਹੜੀ ਓਰੀਜਨਲ ਚੀਜ਼ ਮਿਲੀ ਸੀ, ਉਹ ਵੀ ਇਹਨਾਂ ਨੇ ਲਿੱਤੀ ਹੈ, ਜੇ ਕਿਸੇ ਹੋਰ ਗੱਡੀਆਂ ਦੇ ਪਾਰਟਸ ਲਗਾਉਣੇ ਪਏ ਆ, ਟਾਇਰ ਵਗੈਰਾ ਜਾਂ ਕੁਝ ਹੋਰ, ਤੇ ਉਹ ਵੀ ਇਹਨਾਂ ਨੇ ਇਹਦੇ ਵਿੱਚ ਫਿੱਟ ਕਰਕੇ ਤੇ ਇੱਕ ਵੱਖਰੀ ਤਰ੍ਹਾਂ ਦਾ ਜਿਹੜੀ ਹੈਗੀ ਆ ਈ ਵੀਲੀ ਮਿਨੀ ਆਪਾਂ ਕਹਿ ਸਕਦੇ ਆ, ਮਿਨੀ ਈ ਵੀਲੀ ਆਪਾਂ ਕਹਿ ਸਕਦੇ, ਜਾਂ ਆਪਾਂ ਇਹ ਇਦਾਂ ਕਹਿ ਲਈਏ ਵੀ ਇਹ American E-Wheelie ਦਾ ਬੱਚਾ ਕਹਿ ਸਕਦੇ ਆ ਆਪਾਂ, ਕਿਉਂਕਿ ਬਹੁਤ ਇਹ ਕੇਂਦਰ ਬਣਿਆ ਹੋਇਆ, ਚਰਚਾ ਦਾ ਇਹ ਵਿਸ਼ਾ ਬਣਿਆ ਹੋਇਆ ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਜਦੋਂ ਇਹ ਗਲੀ ਮਹੱਲਿਆਂ ਦੇ ਵਿੱਚ ਇਹ ਗੱਡੀ ਜਾਂਦੀ ਹੈ ਤੇ ਲੋਕ ਖੜ੍ਹ-ਖੜ੍ਹ ਕੇ ਦੇਖਦੇ ਨੇ, ਲੋਕ ਇਹਨਾਂ ਨਾਲ, ਇਸ ਗੱਡੀ ਨਾਲ ਸੈਲਫੀਆਂ ਕਰਵਾਉਂਦੇ ਨੇ ਤੇ ਇਹਨਾਂ ਤੋਂ ਜਾਣਕਾਰੀ ਲੈਂਦੇ ਨੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਤੇ ਜਿਹੜੇ ਕਮੈਂਟ ਨੇ ਉਹ ਅੱਛੀ ਭਾਸ਼ਾ ਦੇ ਵਿੱਚ ਕਰਨੇ, ਕਿਉਂਕਿ ਇਹ ਜਿਹੜੀ ਵੀਡੀਓ ਹੈਗੀ ਆਪਣੀਆਂ ਧੀਆਂ ਭੈਣਾਂ ਵੀ ਦੇਖਦੀਆਂ ਨੇ, ਕਮੈਂਟ ਆਪਣੇ ਸੱਭਿਆ ਭਾਸ਼ਾ ਦੇ ਵਿੱਚ ਕਰਨੇ ਚਾਹੀਦੇ ਨੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।